ਜੈ ਭੀਮ ਜੈ ਭਾਰਤ। ਪਿੰਡ ਬਗਲੋਰ ਵਿੱਚ ਜੋ ਬਾਬਾ ਸਾਹਿਬ ਦੇ ਸਟੈਚੂ ਲਗਾਉਣ ਵਿੱਚ ਖੂਨੀ ਝੜਪ ਹੋਈ, ਉਸ ਵਿੱਚ ਜ਼ਖਮੀ ਹੋਏ ਸਾਥੀਆਂ ਦਾ ਹਾਲ ਚਾਲ ਪੁੱਛਣ ਕੱਲ੍ਹ ਸਰਕਾਰੀ ਹਸਪਤਾਲ ਸੰਗਰੂਰ ਵਿੱਚ ਪਹੁੰਚੇ ਬਹੁਜਨ ਸਮਾਜ ਪਾਰਟੀ ਦੇ ਅਹੁਦੇਦਾਰ ਅਤੇ ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਧਰਾਤਲੇ ਦੇ ਮੈਂਬਰ ਸਾਹਿਬਾਨ ਅਤੇ ਸਾਥੀਆਂ ਨੇ ਬਹੁਤ ਹੌਸਲੇ ਵਜਾਈ ਦੱਸਿਆ ਕਿ ਪੂਰਾ ਪੰਜਾਬ ਉਹਨਾਂ ਦੇ ਨਾਲ ਖੜ੍ਹਾ ਹੈ। ਤੁਸੀਂ ਦੇਖ ਰਹੇ ਹੋ AsarNajar Ka.
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਕਿਹੜਾ ਪਿੰਡ ਆ ਬਈ? ਕੀ ਗੱਲਬਾਤ ਹੋਈ ਹੈ? ਕਿੱਥੇ ਹੋਈ ਹੈ?
ਪਿੰਡ ਬਗਰੌਲ ਹੈ। ਮੇਰੇ ਘਰ ਵਾਲੀ ਸਰਪੰਚ ਨੇ। ਡਾਕਟਰ ਅੰਬੇਦਕਰ ਦੇ ਬੁੱਤ ਨੂੰ ਲੈ ਕੇ ਉਹ ਹੋਇਆ ਜੀ। ਉਹ ਜਿਹੜੀ ਜਗ੍ਹਾ ਤੀ ਜੀ, ਉਹ ਪੰਚਾਇਤੀ ਜਗ੍ਹਾ ਜੀ। ਤੇ ਪੰਚਾਇਤੀ ਜਗ੍ਹਾ 'ਚ ਅਸੀਂ ਉਹ ਬੁੱਤ ਲਾਉਣਾ ਚਾਹੁੰਦੇ ਸੀ ਜੀ। ਸਾਰਾ ਸਾਡਾ ਮਤਾ ਪਾਇਆ ਹੋਇਆ ਸੀ ਜੀ। ਪੰਚਾਇਤ ਸੈਕਟਰੀ ਤੇ ਆਪਣਾ ਸੈਕਟਰੀ ਸਾਹਿਬ ਜੀ ਤੇ ਜੇਈ ਸਾਹਿਬ ਜੀ, ਸਾਰੇ ਮਤੇ ਪਏ ਹੋਏ ਸੀ ਜੀ। ਤੇ 25 ਤਰੀਕ ਨੂੰ ਅਸੀਂ ਨੇ ਮਤਾ ਪਾਇਆ।
ਉੱਚੀ ਬੋਲੋ।
ਮੈਂ ਹਰਬੰਸ ਸਿੰਘ,
ਇੱਕ ਮਿੰਟ।
ਮੈਂ ਜਥੇਦਾਰ ਹਰਬੰਸ ਸਿੰਘ ਸੀਨੀਅਰ ਪ੍ਰੈਜ਼ੀਡੈਂਟ ਬੀਐਸਪੀ ਹਲਕਾ ਮਹਿਲ ਕਲਾਂ। ਅੱਜ ਅਸੀਂ ਇੱਥੇ ਡੀਸੀ ਸਾਹਿਬ ਦੇ ਗਵਰਨਰ ਦੇ ਨਾਮ ਮੈਮੋਰੰਡਮ ਦੇਣ ਪਹੁੰਚੇ ਸੀ, ਕਿਉਂਕਿ ਕੱਲ ਦਿੜਬਾ ਹਲਕੇ ਦਾ ਪਿੰਡ ਬਘਰੌਲ ਆ ਜਿਹੜਾ, ਉੱਥੇ ਕੁਛ ਸ਼ਰਾਰਤੀ ਗੁੰਡਿਆਂ ਨੇ ਬਾਬਾ ਸਾਹਿਬ ਦੇ ਬੁੱਤ ਦੀ ਬੇਅਦਬੀ ਕੀਤੀ ਤੇ ਜਿਹੜੇ ਉੱਥੇ ਸਰਪੰਚ ਸਾਹਿਬ, ਜਿਹੜੀ ਉਹਨਾਂ ਦੀ ਮਿਸਿਸ ਸਰਪੰਚ ਹੈ, ਉਹ ਵੀ ਸਰਪੰਚ ਸਾਹਿਬ ਨੇ ਮਤਾ ਪਾ ਕੇ ਪੰਚਾਇਤ ਦੇ ਵਿਭਾਗ ਦੇ ਮੁਤਾਬਕ ਮਤਾ ਪਵਾ ਕੇ ਜੋ ਬੁੱਤ ਲਵਾਇਆ ਉੱਥੇ, ਤਾਂ ਕੁਛ ਜਿਹੜੇ ਪੁਰਾਣਾ ਸਰਪੰਚ ਹੈ ਜਿਹੜਾ ਕੋਈ ਹਰਤਾਰ ਸਿੰਘ ਤੇ ਕੁਛ ਉਹਦੇ ਹੋਰ ਗੁੰਡੇ ਅਨਸਰ ਨਾਲ ਉਹਨਾਂ ਨੇ ਗੁੰਡਾਗਰਦੀ ਕਰਦੇ ਹੋਏ ਉਹ ਬੁੱਤ ਦੀ ਵੀ ਬੇਅਦਬੀ ਕੀਤੀ ਤੇ ਜਿਹੜੇ ਸਰਪੰਚ ਉਹਨਾਂ ਦੇ ਪਤੀ ਗੁਰਸੇਵਕ ਸਿੰਘ, ਉਹਦਾ ਵੀ ਸਿਰ ਪਾੜਤਾ ਤੇ ਇੱਕ ਹੋਰ ਮੁੰਡਾ, ਉਹਦੀ ਲੱਤ ਫ੍ਰੈਕਚਰ ਸ਼ਾਇਦ ਹੱਡੀ, ਦੋ ਤਿੰਨ ਮੁੰਡੇ ਇਸ ਤਰ੍ਹਾਂ ਜਿਹਦੇ ਜ਼ਿਆਦਾ ਸੱਟਾਂ ਆਈਆਂ। ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲ ਕੇ ਲੋਕ ਸਭਾ ਹਲਕਾ ਸੰਗਰੂਰ ਵੱਲੋਂ ਪਾਰਟੀ ਦੇ ਜਨਰਲ ਸੈਕਟਰੀ ਚਮਕੌਰ ਸਿੰਘ ਜੀ ਵੀਰ, ਡਾਕਟਰ ਮੱਖਣ ਸਿੰਘ ਜੀ ਸਾਬਕਾ ਡਿਪਟੀ ਡਾਇਰੈਕਟਰ ਇੰਚਾਰਜ ਲੋਕ ਸਭਾ ਸੰਗਰੂਰ ਤੇ ਹੋਰ ਸਤਿਗੁਰ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਸੰਗਰੂਰ ਤੇ ਹੋਰ ਸਾਡੀ ਸਾਰੀ ਟੀਮ ਦੇ ਮੈਂਬਰ ਡੀਸੀ ਸਾਹਿਬ ਨੂੰ ਮਿਲ ਕੇ ਇਸ ਦੇ ਸੰਬੰਧ ਜਾਣੂ ਕਰਾਇਆ। ਤੇ ਅਸੀਂ ਸਾਰੇ ਮੰਗ ਕਰਦੇ ਹਾਂ ਵੀ ਇੱਕ ਤਾਂ ਜਿਹੜਾ ਬਾਬਾ ਸਾਹਿਬ ਦਾ ਕੱਲਾ ਬਘਰੌਲ ਪਿੰਡ ਚ ਨਹੀਂ, ਜਿੱਥੇ ਵੀ ਬਾਬਾ ਸਾਹਿਬ ਦੇ ਬੁੱਤ ਲੱਗੇ ਆ, ਉਹ ਅਸੀਂ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਹੁਕਮ ਕਰਨ ਕਿ ਜਿੰਨੇ ਵੀ ਬਾਬਾ ਸਾਹਿਬ ਦੇ ਬੁੱਤ ਲੱਗੇ ਆ, ਉਹਨਾਂ ਦੀ ਪ੍ਰੋਟੈਕਸ਼ਨ ਵਾਸਤੇ ਉਹ ਕੋਈ ਨਾ ਕੋਈ ਕਾਰਵਾਈ ਕਰਨ। ਜਿਹੜੇ ਗੁੰਡਿਆਂ ਨੇ ਇਸ ਤਰ੍ਹਾਂ ਦੀ ਹੁੱਲੜਬਾਜ਼ੀ ਕੀਤੀ ਹੈ, ਕਿਉਂਕਿ ਬਾਬਾ ਸਾਹਿਬ ਕਿਤੇ ਕਿਸੇ ਦਲਿੱਤ ਸਮਾਜ ਦੇ ਜਾਂ ਹੋਰ ਨਹੀਂ, ਸਾਰੇ ਸਮੁੱਚੀ ਲੁਕਾਈ ਦੇ ਉਹ ਰਹਿਬਰ ਹੋਏ ਨੇ, ਜਿਨ੍ਹਾਂ ਨੇ ਕਰੋੜਾਂ ਲੋਕਾਂ ਨੂੰ ਆਪਣੇ ਗਿਆਨ ਰਾਹੀਂ, ਸੰਵਿਧਾਨ ਰਾਹੀਂ ਹੱਕ ਲੈ ਕੇ ਦਿੱਤੇ ਆ। ਅਸੀਂ ਸਾਰੇ ਮੰਗ ਕਰਦੇ ਹਾਂ ਵੀ ਜਿਹੜੇ ਵੀ ਗੁੰਡਾਗਰਦੀ ਕੀਤੀ ਹੈ ਜਿਨ੍ਹਾਂ ਨੇ, ਔਰ ਸਰਪੰਚ ਸਾਹਿਬ ਦੇ ਜਿਹੜਾ ਪਤੀ ਹੈ ਉਹਨਾਂ ਦੇ ਜਾਂ ਹੋਰ ਜਿਹੜੇ ਵੀਰ ਬਾਬਾ ਸਾਹਿਬ ਦੇ ਬੁੱਤ ਦੀ ਉੱਥੇ ਹਿਫਾਜ਼ਤ ਵਾਸਤੇ ਗਏ ਸੀ, ਉਹਨਾਂ ਦੇ ਗੁੰਡਾ ਕਰਕੇ ਸਿਰ ਪਾੜਿਆ ਵਾ, ਸਾਰਿਆਂ ਦੇ ਉੱਤੇ ਸਖਤ ਕਾਰਵਾਈ ਕਰਨੀ ਚਾਹੀਦੀ ਆ। ਜੇ ਇਸ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕਰਦੇ ਤਾਂ ਅਸੀਂ ਪਾਰਟੀ ਲੈਵਲ ਤੇ ਸਖਤ ਐਕਸ਼ਨ ਲਵਾਂਗੇ। ਸੋ ਸਰਪੰਚ ਸਾਹਿਬ ਨੇ ਬੇਨਤੀ ਹੈ ਕਿ ਉਹ ਇਸੇ ਤਰ੍ਹਾਂ ਅਸੀਂ ਉਹਨਾਂ ਦੇ ਨਾਲ ਆ ਕਿਸੇ ਢੰਗ ਦੀ। ਪੂਰੀ ਇੱਥੋਂ ਲੋਕਲ ਸੰਗਰੂਰ ਦੀ ਟੀਮ ਤੇ ਹੋਰ ਜਿਹੜੇ ਦਿੜਬਾ ਹਲਕੇ ਦੇ ਸਾਡੇ ਆਗੂ ਹੁਣ ਵੀ ਉੱਥੇ ਤੁਹਾਡੇ ਪਿੰਡ 'ਚ ਪਹੁੰਚੇ ਹੋਏ ਆ, ਉਹ ਕਾਰਵਾਈ ਕਰ ਰਹੇ। ਅਸੀਂ ਹਰ ਸਮੇਂ ਇਹਨਾਂ ਦੇ ਨਾਲ ਆ, ਕਿਸੇ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ, ਚਾਹੇ ਕੋਈ ਵੀ ਕਿੱਡਾ ਵੀ ਗੁੰਡਾ ਹੋਵੇ। ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਮਾਹੌਲ ਖਰਾਬ ਹੋਣ ਤੋਂ ਰੋਕਿਆ ਜਾਵੇ ਤੇ ਬੁੱਤ ਦੀ ਵੀ, ਬਾਬਾ ਸਾਹਿਬ ਦਾ ਜਿਹੜਾ ਬੁੱਤ ਲੱਗਿਆ ਉਹਦੀ ਵੀ ਹਿਫਾਜ਼ਤ ਕੀਤੀ ਜਾਵੇ ਤੇ ਜਿਹੜੇ ਇੱਥੇ ਹਸਪਤਾਲ ਦੇ, ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਜਿਹੜੇ ਵੀਰ ਹੈਗੇ ਆ, ਬਾਬਾ ਸਾਹਿਬ ਦੇ ਬੁੱਤ ਦੀ ਹਿਫਾਜ਼ਤ ਕਰ ਰਹੇ ਸੀ ਜਾਂ ਜਿਹੜੇ ਬੁੱਤ ਲਾ ਰਹੇ ਸੀ, ਕਿਉਂਕਿ ਪੰਚਾਇਤੀ ਐਕਟ ਦੇ ਮੁਤਾਬਕ ਹੀ ਸਾਰਾ ਉਹਨਾਂ ਨੇ ਪ੍ਰਸ਼ਾਸਨ ਨੂੰ ਪੁੱਛ ਕੇ ਸਾਰੀ ਇਹ ਕਾਰਵਾਈ ਕੀਤੀ ਹੈ। ਜਿਹੜੀ ਪਹਿਲਾਂ ਸਟੇ ਉਹਨਾਂ ਨੇ ਲਈ ਸੀ, ਉਹ ਸਟੇ ਵੀ ਡਿਸਮਿਸ ਹੋ ਗਈ। ਤਾਂ ਮੈਂ ਇਹੀ ਬੇਨਤੀ ਕਰੂੰਗਾ ਕਿ ਜਿਹੜੀ ਬਾਬਾ ਸਾਹਿਬ ਦੀ ਬੁੱਤ ਦੀ ਹਿਫਾਜ਼ਤ ਕੀਤੀ ਜਾਵੇ ਤੇ ਜਿਹੜੇ ਜਿਹੜੇ ਵੀ ਅਨਸਰਾਂ ਨੇ ਗੁੰਡਾਗਰਦੀ ਕੀਤੀ ਆ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਰੱਖਿਆ ਜਾਵੇ। ਧੰਨਵਾਦ।
ਲੱਤ।